ਆਪਣੇ ਕੋਲ 6500 ਤੋਂ ਸੋਫਾ ਸਟਾਰਟ ਹੋ ਜਾਂਦਾ ਵਾ। ਆਹ ਆ ਗਿਆ, ਇਹ ਸੋਫਾ ਆ ਗਿਆ।
ਇਹ ਵਾਲਾ ਜੀ? ਅੱਛਾ, ਜਿਵੇਂ ਆਹ ਸੋਫਾ ਪਿਆਗਾ।
ਹਾਂ, ਇਹ 6500 ਰੁਪਏ ਤੋਂ ਸਟਾਰਟ ਹੋ ਜਾਂਦਾ।
ਬਹੁਤ ਅੱਛਾ ਜੀ,
5000 ਰੁਪਏ ਤੋਂ ਆਪਣੇ ਕੋਲ LED unit ਸ਼ੁਰੂ ਹੋ ਜਾਂਦਾ। ਕਿਤੇ ਮਤਲਬ ਵੀ ਪੂਰੇ ਪੰਜਾਬ 'ਚ LED unit 5000 ਤੋਂ ਸ਼ੁਰੂ ਕੋਈ ਨਹੀਂ ਕਰਦਾ ਹੈਗਾ।
ਠੀਕ ਹੈ ਜੀ। ਅੱਛਾ,
ਜਿਹੜਾ 31,000 ਦਾ ਕੰਬੋ ਲੈ ਕੇ ਜਾਊ, ਕੋਈ ਧਨਾੜ ਤਾਂ ਲੈ ਕੇ ਨਹੀਂ ਜਾਂਦਾ।
ਹਾਂ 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 ਹਾਂ, ਹਾਂਜੀ ਹਾਂਜੀ ਹਾਂਜੀ, ਹਾਂ ਹਾਂ ਹਾਂ, ਭਰਾ ਇਹ ਗੱਦਾ ਜੀ।
ਕੋਈ ਹੈ ਨਾ ਮਿਡਲ ਕਲਾਸ ਫੈਮਿਲੀ ਤੋਂ ਲੈ ਕੇ ਜਾਊ, ਐ ਨਹੀਂ ਹੋਊਗਾ ਵੀ ਕੱਲ੍ਹ ਨੂੰ ਕਿਸੇ ਨੂੰ ਕੋਈ ਦਿੱਕਤ ਆ ਜਾਊਗੀ। ਇਹਦੇ 'ਚ ਆਪਾਂ ਸਾਲ ਦੀ ਗਾਰੰਟੀ ਵਾਲੇ ਇਹ ਗੱਦੇ ਦੇਵਾਂਗੇ ਜੀ, ਉਹ ਬਹੁਤ ਅੱਛੀ ਕੁਆਲਿਟੀ 'ਚ।
ਅੱਛਾ ਜੀ, ਆਹ ਸੀ। ਅੱਛਾ ਜੀ, ਹਾਂ, ਇਹਦੇ ਚੇਅਰਸ।
ਇਹਦੇ ਨੀਚੇ ਆ ਨੀਚੇ ਚਲੇ ਜਾਂਦੀਆਂ ਨੇ।
ਅੱਛਾ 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 ਜੀ। GS furniture Sangrur ਖੜੇ ਆਪਾਂ, ਨੀਅਰ ਨਾਨਕਿਆਣਾ ਚੌਂਕ। ਬਹੁਤ ਵਧੀਆ ਆਫਰ ਨੇ ਇਹਨਾਂ ਕੋਲੇ। ਇਹਨਾਂ ਕੋਲੇ ਸਿਰਫ 31,000 ਰੁਪਏ ਦੇ ਵਿੱਚ ਪੂਰਾ ਕੰਬੋ ਆਫਰ ਆ, ਜਿਹੜਾ ਆਪਾਂ ਵਿਆਹ ਵਾਲਾ ਸਾਰਾ ਸਮਾਨ ਹੈ ਨਾ ਕੁੜੀਆਂ ਨੂੰ ਦਾਜ ਵਗੈਰਾ ਦੇ ਵਿੱਚ ਦਿੰਨੇ ਆ, ਉਹ 31,000 ਰੁਪਏ ਦੇ ਵਿੱਚ ਆ ਤੇ 6500 ਰੁਪਏ ਦੇ ਵਿੱਚ ਸੋਫਾ ਗਾ, 2000 ਰੁਪਏ ਦੇ ਵਿੱਚ ਇਹਨਾਂ ਕੋਲੇ ਜਿਹੜਾ ਗੱਦਿਆਂ ਦਾ ਉਹ ਜੋੜਾ ਮਿਲ ਜਾਂਦਾ ਹੈ। ਬਾਈ ਗੁਰਪ੍ਰੀਤ ਜੀ ਸਾਡੇ ਨਾਲ ਹੋਣਗੇ ਤੇ ਉਹਨਾਂ ਨਾਲ ਕਰਾਂਗੇ ਗੱਲਬਾਤ ਤੇ ਤੁਹਾਨੂੰ ਦਿਖਾਉਣੇ ਆ ਸਾਰਾ ਸਮਾਨ ਤੇ ਕੀ ਕੀ ਬਾਈ ਜੀ ਦੇ ਰਹੇ ਨੇ ਕੰਬੋ ਆਫਰ ਦੇ ਵਿੱਚ। ਸਵਾਗਤ ਹੈ ਬਾਈ ਗੁਰਪ੍ਰੀਤ ਜੀ, ਸਤਿ ਸ਼੍ਰੀ ਅਕਾਲ ਜੀ।
Thank you sir, ਸਤਿ ਸ਼੍ਰੀ ਅਕਾਲ।
ਕੀ ਕੀ ਆਪਾਂ 31,000 ਰੁਪਏ ਦੇ ਵਿੱਚ ਤੁਸੀਂ ਦੱਸਿਆ ਸੀ ਕੰਬੋ ਆਫਰ?
ਹਾਂਜੀ, 31,000 'ਚ ਆਪਾਂ ਕੰਬੋ ਪੈਕ ਦਿੰਨੇ ਆ ਜੀ।
ਅੱਛਾ ਜੀ,
ਜਿਵੇਂ ਉਹਦੇ 'ਚ ਬੈੱਡ ਆ ਗਿਆ।
ਅੱਛਾ, ਇਹ ਵਾਲਾ ਬੈੱਡ ਜੀ, ਜਾਂ ਇਹ ਲੈ ਲਓ ਜੀ, ਇਹਨਾਂ ਚੋਂ ਵੀ
ਹਾਂ ਜੀ, ਇਹ 'ਚ ਕਾਫੀ ਡਿਜ਼ਾਈਨ ਮਿਲ ਜਾਣਗੇ ਆਪਾਂ ਨੂੰ। ਇਸ ਡਿਜ਼ਾਈਨ 'ਚ ਪਰਲੇ ਪਾਸੇ ਪਏ ਨੇ, ਜਿਵੇਂ ਇੱਧਰ ਪਰਲੇ ਪਾਸੇ ਪਿਆ, ਹੋਰ ਅੱਗੇ ਪਿਆ।
ਅਲੱਗ-ਅਲੱਗ ਡਿਜ਼ਾਈਨ। ਅੱਛਾ ਅੱਛਾ ਜੀ,
ਫਲੈਟ ਢੂਚ ਚਾਹੀਦਾ, ਫਲੈਟ 'ਚ ਮਿਲ ਜੂਗਾ।
ਅੱਛਾ ਜੀ,
ਸਾਰੇ ਪੌਣਾ ਇੰਚੀ ਬੋਰਡ 'ਚ ਬਣਿਆ ਹੋਇਆ ਬੈੱਡ, ਕੋਈ ਕੰਪਰੋਮਾਈਜ਼ ਵਾਲੀ ਗੱਲ ਨਹੀਂ ਵੀ ਸਸਤਾ ਤਾਂ ਵੀ ਐ ਨਹੀਂਗਾ ਵੀ ਕੋਈ ਚਾਲੂ ਕੰਮ ਨਹੀਂ ਹੈਗਾ।
ਅੱਛਾ ਜੀ, ਹਾਂਜੀ ਹਾਂਜੀ, ਠੀਕ ਹੈ ਜੀ।
ਇਸ ਤੋਂ ਬਾਅਦ 5 ਸੀਟਰ ਸੋਫਾ ਆ ਗਿਆ ਜੀ, ਵੈਲਵੈਟ ਲੱਗੀ ਹੋਈ ਹੈ, ਸਾਰਾ 32 ਡਾਇਨੈਸਟੀ ਦੀ ਗੱਦੀ ਪਈ ਹੋਈ ਹੈ।
ਸੋਫਾ ਵੀ ਬਹੁਤ ਵਧੀਆ ਬਾਈ ਤੁਹਾਡਾ। ਠੀਕ ਹੈ ਜੀ, ਠੀਕ ਹੈ ਜੀ।
ਤੇ ਇਸ ਤੋਂ ਬਾਅਦ ਆ ਗਿਆ ਇਸ ਦਾ ਟੇਬਲ ਜੀ,
ਅੱਛਾ ਜੀ,
ਡਿਜੀਟਲ ਗਲਾਸ ਵਾਲਾ ਟੇਬਲ ਆ ਜੀ।
ਟੇਬਲ ਵੀ ਬਹੁਤ ਸੋਹਣਾ ਦਰਸ਼ਕੋ, ਆਹ ਦੇਖੋ
ਹਾਂ, 4x2 ਦਾ ਡਿਜੀਟਲ ਗਲਾਸ ਵਾਲਾ ਟੇਬਲ ਹੈ। ਵਿੱਚ ਇਹਦੇ ਸਟੋਰੇਜ ਵੀ ਹੈਗੀ ਆ, ਸ਼ੀਸ਼ਾ ਲੱਗਿਆ ਉੱਤੇ, ਡਿਜੀਟਲ ਗਲਾਸ।
ਇਹ ਟੇਬਲ ਆ ਜੀ, ਵਿੱਚ ਸਟੋਰੇਜ ਹੈ ਬਹੁਤ। ਅੱਛਾ ਜੀ,
ਮਤਲਬ ਤੁਸੀਂ ਐਂ ਲਾਓ ਵੀ ਇਕੱਲਾ ਸ਼ੀਸ਼ਾ ਸ਼ੀਸ਼ਾ ਹੀ 2000 ਰੁਪਏ ਦੇ ਕਰੀਬ ਹੋਊਗਾ ਇਹਦਾ।
ਬਹੁਤ ਸੋਹਣਾ ਟੇਬਲ ਹੈ। ਕੰਬੋ ਦੇ ਵਿੱਚ ਨਹੀਂ ਮੈਂ ਦੇਖਿਆ ਇੰਨੇ ਸੋਹਣੇ ਟੇਬਲ ਨਹੀਂ ਦਿੰਦੇ ਜਿਹੜੇ ਦੁਕਾਨਦਾਰ ਭਰਾ ਨਾ।
ਹਾਂਜੀ ਹਾਂ, ਹਾਂਜੀ। ਇਹਦੇ 'ਚ ਆਪਾਂ ਸਾਲ ਦੀ ਗਾਰੰਟੀ ਵਾਲੇ ਇਹ ਗੱਦੇ ਦੇਵਾਂਗੇ ਜੀ,
ਇਹ ਗੱਦਾ ਜੀ। ਅੱਛਾ ਜੀ, ਗੱਦਾ ਵੀ ਬਹੁਤ ਓਕੇ ਓਕੇ ਜੀ, ਵਧੀਆ ਗੱਦੇ ਆ।
ਆਰਥੋਪੈਡਿਕ ਦੇ ਤੇ ਨੀਲ ਕਮਲ ਵਗੈਰਾ ਦੇ। ਤੇ ਇਸ ਤੋਂ ਬਾਅਦ ਇਹ 'ਚ ਆ ਗਿਆ ਇੱਕ ਡਰੈਸਿੰਗ ਟੇਬਲ।
ਇਹ 31,000 ਰੁਪਏ ਦੇ ਵਿੱਚ ਇਹ ਚੀਜ਼ਾਂ ਨੇ। ਇਹ ਡਰੈਸਿੰਗ ਟੇਬਲ ਨਾਲ ਕੋਈ ਹੋਰ ਕਲਰ ਵਗੈਰਾ ਚੇਂਜ ਚ ਵੀ ਮਿਲ ਜੂ?
ਹਾਂਜੀ, ਹਾਂ, ਕਲਰ ਜਿਹੋ ਜਿਹਾ ਮਰਜ਼ੀ ਲੈ ਲਓ, ਕਾਫੀ ਕਲਰ ਇਹ 'ਚ ਬਣਦੇ ਨੇ, ਆਪਸ਼ਨ ਮਿਲ ਜਾਂਦੀ ਆਪਾਂ ਨੂੰ।
ਅੱਛਾ, ਹੋਰ ਵੀ ਮਿਲ ਜੂਗਾ ਜੀ। ਠੀਕ ਹੈ ਜੀ। ਆਹ ਚੀਜ਼ਾਂ ਆ ਗਈਆਂ ਜਿਵੇਂ ਇਸੇ ਚ ਹੀ ਆ ਗਏ ਜੀ।
ਜਿਵੇਂ ਆਹ ਬੈੱਡ ਆ ਗਏ, ਇਸੇ 'ਚ ਹੀ ਆ ਗਏ ਇਹ। ਹਾਂ, ਗੱਦੇ ਆਪਾਂ ਸੌਫਟ ਵਾਲੇ ਲੈਣੇ ਨੇ, ਇਹ ਮਿਲ ਜਾਣਗੇ, ਫੋਮ ਵਾਲੇ।
ਠੀਕ ਹੈ ਜੀ।
ਲਾਸਟ ਤੇ ਪਿਆ ਡਿਜ਼ਾਈਨ ਇੱਕ ਹੋਰ ਲੱਗਿਆ ਹੋਇਆ।
ਇੱਕ ਆਹ ਪਿਆ ਬੈੱਡ ਹੈ ਨਾ 31,000 ਵਾਲਾ ਜੀ। ਠੀਕ ਹੈ ਜੀ।
ਹਾਂ,
ਇਹ ਆ ਗਿਆ ਜੀ, ਇਹਦਾ ਕੰਬੋ ਦੇ ਵਿੱਚ ਆ ਗਿਆ।
ਹਾਂਜੀ।
ਇੱਕ ਜਿਹੜਾ ਤੁਸੀਂ ਕਹਿ ਰਹੇ ਸੀਗੇ ਆਪਣੇ ਕੋਲੇ ਸੋਫਾ ਹੈ ਨਾ,
ਆਪਣੇ ਕੋਲ 6500 ਤੋਂ ਸੋਫਾ ਸਟਾਰਟ ਹੋ ਜਾਂਦਾ ਵਾ। ਆਹ ਆ ਗਿਆ, ਇਹ ਸੋਫਾ ਆ ਗਿਆ।
ਇਹ ਵਾਲਾ ਜੀ। ਅੱਛਾ, ਜਿਵੇਂ ਆਹ ਸੋਫਾ ਪਿਆਗਾ, ਬਹੁਤ ਸਖਤ, ਬਹੁਤ ਵਧੀਆ ਗੱਦਾ ਲੱਗਿਆ ਹੋਇਆ ਦੋਸਤੋ।
ਹਾਂ, ਇਹ 6500 ਰੁਪਏ ਤੋਂ ਸਟਾਰਟ ਹੋ ਜਾਂਦਾ ਜੀ।
ਇਹ 6500 ਚ ਹੈਗਾ
ਹਾਂ, 6500 ਰੁਪਏ ਦਾ ਜੀ।
ਤੇ ਇਹ ਤਾਂ ਕਮਾਲ ਹੀ ਆ ਦੋਸਤੋ। ਮੈਨੂੰ ਲੱਗਦਾ 6500 ਦੇ ਵਿੱਚ ਕਿਤੇ ਪੂਰੇ ਪੰਜਾਬ 'ਚ ਕੋਈ ਨਹੀਂ ਦੇ ਸਕਦਾ ਬਾਈ, ਹੈ ਨਾ ਗੁਰਪ੍ਰੀਤ?
6500 ਰੁਪਏ 'ਚ ਪੂਰੇ ਪੰਜਾਬ 'ਚ ਕਿਤੇ ਸੋਫਾ ਨਹੀਂ ਮਿਲਦਾ। ਹਾਂਜੀ ਹਾਂ, ਕਿਤੋਂ ਨਹੀਂ ਮਿਲ ਸਕਦਾ। ਹਾਂਜੀ ਹਾਂ।
ਤੇ ਸਭ ਤੋਂ ਲੋਐਸਟ ਰੇਟ ਹੈ। ਸੰਗਰੂਰ ਆਪਾਂ ਖੜੇ ਆ, ਦੁਕਾਨ ਦਾ ਐਡਰੈਸ ਬੋਲਿਓ ਆਪਣੇ ਦਾ।
GS furniture, near Nankiana Chowk, Patiala bypass road, opposite KT royal hotel, Sangrur.
ਹਾਂਜੀ ਹਾਂਜੀ, ਅੱਛਾ ਜੀ, Sangrur ਜੀ। ਨੰਬਰ ਦਰਸ਼ਕੋ ਨਾਲ ਪਾਵਾਂਗੇ। ਤੇ ਆਪਣੀ ਡਿਲੀਵਰੀ ਕਿੱਥੋਂ ਕਿੱਥੋਂ ਤੱਕ ਹੈ ਜੀ?
ਡਿਲੀਵਰੀ ਮਤਲਬ ਆਪਾਂ ਆਲ ਓਵਰ ਪੰਜਾਬ 'ਚ ਕਰ ਦਿੰਦੇ ਆ, ਪਰ ਚਾਰਜੇਬਲ ਹੁੰਦੀ ਹੈ ਡਿਲੀਵਰੀ, ਫ੍ਰੀ ਨਹੀਂ ਹੈਗੀ।
ਚਾਰਜੇਬਲ ਹੁੰਦੀ ਹੈ, ਠੀਕ ਹੈ ਜੀ।
ਹਾਂਜੀ ਹਾਂ ਹਾਂ,
ਕਿਉਂਕਿ ਬਾਈਆਂ ਦੇ ਜਿਹੜੇ ਰੇਟ ਨੇ ਉਹ ਬਹੁਤ ਰੀਜਨੇਬਲ ਹੈ।
ਰੇਟ ਹੀ ਆਪਾਂ ਬਹੁਤ ਰੀਜ਼ਨੇਬਲ ਰੱਖੇ ਹੋਏ ਨੇ।
31,000 ਰੁਪਏ ਦੇ ਵਿੱਚ ਸਭ ਤੋਂ ਲੋਐਸਟ ਆ, ਮੈਂ ਕਹਿੰਦਾ 35-35 ਹਜ਼ਾਰ ਤੱਕ ਤਾਂ ਮੈਂ ਕੀਤੀਆਂ ਵੀਡੀਓ ਮੈਂ ਵੀ, ਤੇ 31,000 ਤਾਂ ਸਭ ਤੋਂ ਲੋਐਸਟ ਹੈ ਬਾਈ, ਹੈ ਨਾ?
ਹਾਂਜੀ ਹਾਂਜੀ ਹਾਂ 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 ਹਾਂ, 31,000 'ਚ ਕੋਈ ਵੀ ਨਹੀਂ ਕਰਕੇ ਦਿੰਦਾ ਜੀ।
ਤੇ ਹੋਰ ਬਾਈ ਆਪਣੇ ਕੋਲੇ ਕੋਈ ਜਿਹੜਾ ਸਮਾਨ ਹੈ ਜਿਵੇਂ, ਉਹ ਦਿਖਾ ਦਿਓ। 2000 ਰੁਪਏ ਦਾ ਜੋੜਾ, ਦੋ ਨੇ।
2000 ਰੁਪਏ ਦਾ ਜੋੜਾ ਜੀ, ਇਹਦੇ ਨਾਲ ਦਾ ਗੱਦਿਆਂ ਦਾ ਜੋੜਾ ਸਿਰਫ 2000 ਰੁਪਏ ਦਾ ਮਿਲ ਜੂ।
ਅੱਛਾ ਅੱਛਾ ਜੀ।
ਹਾਂ
ਦੋਸਤੋ, ਬਹੁਤ ਮਤਲਬ ਬਾਈਆਂ ਕੋਲੇ ਚੀਜ਼ ਵਧੀਆ ਹੈ, ਬਹੁਤ ਵਧੀਆ ਚੀਜ਼ ਹੈ ਯਾਰ, ਕੋਈ ਐ ਮਾੜੀ ਨਹੀਂ ਹੈਗੀ।
ਹਾਂਜੀ ਹਾਂ
2000 ਰੁਪਏ ਦੇ ਵਿੱਚ ਇਹ ਵੀ ਲੋਐਸਟ ਹੀ ਲੱਗਦਾ ਮੈਨੂੰ ਯਾਰ, ਇੰਨਾ ਸਸਤਾ ਕੋਈ ਨਹੀਂ ਦਿੰਦਾ।
ਹਾਂ ਜੀ ਹਾਂ, 2000 ਰੁਪਏ 'ਚ ਕੋਈ ਦਿੰਦਾ ਨਹੀਂ ਹੈਗਾ।
ਹਾਂ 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 ਹਾਂ।
ਜਿਵੇਂ ਹੁਣ 9 ਫੁੱਟ ਵਾਲਾ ਬੈਕ ਆ ਗਈ ਆਪਣੀ, ਬੈੱਡ ਆ ਗਿਆ।
ਅੱਛਾ ਜੀ,
9 ਫੁੱਟ ਵਾਲੇ ਬੈੱਡ ਤੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਆਪਾਂ ਸਪੈਸ਼ਲ ਸਕੀਮ ਦੇ ਦਿੰਦੇ ਆ ਜੀ।
ਠੀਕ ਹੈ ਜੀ।
ਇਹ 4.5 ਫੁੱਟ ਉੱਚੀ ਢੂਹ ਹੈ ਜੀ, 9 ਫੁੱਟ ਚੌੜੀ ਹੈ, ਸਾਰਾ ਬੋਰਡ 'ਚ ਬੈੱਡ ਬਣਿਆ ਹੋਇਆ, ਪੂਰੀ ਟੌਪ ਦੀ ਕੁਆਲਿਟੀ 'ਚ, ਲਾਈਟਸ ਲੱਗੀਆਂ ਹੋਈਆਂ ਨੇ, ਨਾਲ ਪਲੱਗ ਵੀ ਲੱਗਿਆ ਹੋਇਆ ਚਾਰਜਰ ਵਗੈਰਾ ਲਾਉਣ ਲਈ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਚਾਰਜਰ ਵਾਸਤੇ ਇਹ ਲਾਈਟਾਂ ਚੱਲਦੀਆਂ ਨੇ।
ਇੰਨੀ ਸੁਵਿਧਾ ਹਰੇਕ ਬੰਦਾ ਦਿੰਦਾ ਨਹੀਂ ਹੈਗਾ। ਇਹ ਬੈੱਡ ਆਪਾਂ ਸਿਰਫ ਤੇ ਸਿਰਫ 18,000 ਰੁਪਏ ਦੇ ਦਾਂਗੇ, 4.5 ਫੁੱਟ ਉੱਚੀ ਢੂਹ 'ਚ।
ਠੀਕ ਹੈ ਜੀ, ਠੀਕ ਹੈ ਜੀ। ਉਹ ਮਾਰਕੀਟ 'ਚ ਆਪਣਾ ਕਿੰਨਾ ਕੀ
ਹਾਂਜੀ, ਮਾਰਕੀਟ 24-25 ਹਜ਼ਾਰ ਦੇ ਕਰੀਬ ਬੈੱਡ ਹੋਊਗਾ ਘੱਟੋ ਘੱਟ, 18,000 ਰੁਪਏ 'ਚ।
24-25 ਹਜ਼ਾਰ ਵਾਲਾ ਬੈੱਡ ਆ, ਆਪਣੇ ਕੋਲੇ 18,000, 18,000 ਚ। ਇਹ ਜਿਵੇਂ ਆ ਪਿਆ ਬਈ, ਆ ਸਿੰਪਲ ਟਾਈਪ ਜਿਵੇਂ ਆ ਗਿਆ ਨਾ।
ਇਹ ਬੈੱਡ ਸਿੰਪਲ ਸੋਬਰ ਆ ਗਿਆ ਥੋੜਾ ਜਿਹਾ, ਮਤਲਬ ਕਾਫੀ ਹੈਵੀ ਕੁਆਲਿਟੀ ਤਿਆਰ ਕਰਿਆ ਹੋਇਆ ਹੈ, 18 mm ਪਲਾਈ 'ਚ ਤਿਆਰ ਕਰਿਆ ਹੋਇਆ ਹੈ।
ਹਾਂਜੀ, ਠੀਕ ਹੈ,
ਫਰੰਟ ਡਰਾਅਰ ਵੀ ਨੇ ਇਹਦੇ ਪੈਰਾਂ ਵਾਲੇ ਪਾਸੇ ਤੇ ਇਨਸਾਈਡ ਡਿੱਕੋ ਪੇਂਟ ਮਾਰਿਆ ਹੋਇਆ ਸਾਰੇ 'ਚ।
ਠੀਕ ਹੈ ਜੀ, ਠੀਕ ਹੈ ਜੀ।
ਇਹ 25,000 ਰੁਪਏ ਦਾ ਬੈੱਡ ਹੈ ਜੀ।
25,000 ਦਾ ਜੀ।
ਹਾਂਜੀ ਹਾਂਜੀ।
ਤੇ ਇਹ ਵੀ ਬਾਈ ਗੁਰਪ੍ਰੀਤ ਰਵਿੰਦਰ ਤੇ ਮਾਰੀ, ਇਹ 6500 ਵਾਲੇ ਚ ਹੀ ਆ ਜਾਊਗਾ? ਇਹ
ਨਹੀਂ, ਇਹ 12,500 ਰੁਪਏ ਦੇ ਨੇੜੇ ਆਪਾਂ ਕੰਬੋ 'ਚ ਦਿੰਨੇ ਆ।
ਕੰਬੋ ਚ ਦਿੰਦੇ ਹੋ?
ਹਾਂਜੀ ਹਾਂਜੀ ਹਾਂ ਜੀ, ਕੰਬੋ 'ਚ ਆਪਾਂ ਕੋਈ ਐ ਨੀਗਾ ਵੀ ਕੋਈ ਵੀ ਚਾਲੂ ਚੀਜ਼ ਨਹੀਂ ਦਿੰਦੇ ਹੈਗੇ, ਸਾਰਾ ਐਨ ਵਧੀਆ ਮਟੀਰੀਅਲ ਦਿੰਨੇ ਆ।
ਇਹ 12,500 ਦਾ। ਠੀਕ ਹੈ, ਹਾਂ
ਵੀ ਐ ਵੀ ਜਿਹੜਾ 31,000 ਦਾ ਕੰਬੋ ਲੈ ਕੇ ਜਾਊ, ਕੋਈ ਧਨਾੜ ਤਾਂ ਲੈ ਕੇ ਨਹੀਂ ਜਾਂਦਾ ਕੋਈ, ਹਨਾ, ਮਿਡਲ ਕਲਾਸ ਫੈਮਿਲੀ ਤੋਂ ਲੈ ਕੇ ਜਾਊ, ਐ ਨਹੀਂ ਹੋਊਗਾ ਵੀ ਕੱਲ੍ਹ ਨੂੰ ਕਿਸੇ ਨੂੰ ਕੋਈ ਦਿੱਕਤ ਆ ਜਾਊਗੀ।
ਠੀਕ ਹੈ ਜੀ। ਹਾਂ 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 ਹਾਂ, ਹਾਂਜੀ ਹਾਂਜੀ ਹਾਂਜੀ, ਹਾਂ ਹਾਂ। ਤੇ ਹੋਰ ਦਰਸ਼ਕੋ, ਤੁਹਾਨੂੰ ਇਹਨਾਂ ਕੋਲੇ ਥੋੜਾ ਲਗਜ਼ਰੀ ਚ ਵੀ ਸਮਾਨ ਆ ਜਾਂਦਾ, ਉਹ ਵੀ ਤੁਹਾਨੂੰ ਦਿਖਾਉਣੇ ਆਂਗੇ।
ਹਾਂਜੀ
ਤੇ ਦੂਸਰੇ ਪਾਸੇ ਪਿਆ ਇਹ ਟੇਬਲ ਬਾਈ ਗੁਰਪ੍ਰੀਤ ਯਾਰ, ਇਹ ਬਹੁਤ ਸੋਹਣੇ ਲੱਗਦੇ ਹਨਾ।
ਹਾਂਜੀ ਹਾਂ, ਇਹ ਸੋਫੇ ਦੇ ਸਾਈਡ ਟੇਬਲ ਆ ਗਏ।
ਇਹ ਕਿੰਨੇ ਚ ਆ ਜਾਂਦਾ ਆਪਣੇ ਕੋਲੇ? ਅੱਛਾ ਜੀ,
ਇਹ ਸਾਰਾ ਸਾਗਵਾਨ ਦਾ ਟੇਬਲ ਬਣਿਆ ਹੋਇਆ ਜੀ। ਇਹ 5000 ਰੁਪਏ ਦਾ ਇੱਕ ਪੈਂਦਾ ਜੀ।
ਅੱਛਾ ਜੀ, ਅੱਛਾ ਜੀ।
ਹਾਂ, ਇਹ ਕਲਾਸਿਕ ਆਈਟਮ ਆ ਗਈ।
5000 ਰੁਪਏ ਦਾ ਇੱਕ ਜੀ, ਕਲਾਸਿਕ ਚ ਆ ਗਿਆ ਜੀ।
ਹਾਂਜੀ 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 ਹਾਂਜੀ।
ਦੋਸਤੋ, ਜਿਹੜੇ ਆਹ ਬੈੱਡ ਆ ਗਏ ਜਿਵੇਂ ਹਨਾ।
ਤੇ ਹੁਣ ਇਹ ਬੈੱਡ ਆ ਗਿਆ, ਸਾਰਾ ਸਾਗਵਾਨ ਦਾ ਆ ਗਿਆ ਜੀ।
ਅੱਛਾ, ਇਹ ਸਾਗਵਾਨ ਦਾ ਜੀ।
ਹਾਂ ਜੀ, ਸਾਈਡ ਤੇ ਨਗ ਲੱਗੇ ਹੋਏ ਨੇ, ਦੇਖੋ ਕਿੰਨੇ ਬਰੀਕੀ 'ਚ ਲੱਗੇ ਹੋਏ ਨੇ।
ਇਹ ਕਿੰਨੇ ਚ ਆ ਜੀ ਆਪਣੇ ਕੋਲੇ ਇਹ ਬਾਈ ਗੁਰਪ੍ਰੀਤ?
ਤੇ ਇਹਦੇ ਪੀਯੂ ਪਾਲਿਸ਼ ਹੋਈ ਹੈ ਜੀ ਸਰ। ਇਹ ਵਿਦ ਸਾਈਡ ਟੇਬਲ 40,000 ਰੁਪਏ ਦਾ ਬੈੱਡ ਪੈਂਦਾ ਜੀ।
ਹਾਂ, 40,000 ਰੁਪਏ ਦਾ ਜੀ।
ਜੀ ਸਰ।
ਇਹ ਥੋੜਾ ਲਗਜ਼ਰੀ ਚ ਆ ਗਿਆ ਲਾ ਲਓ ਵੀ।
ਜੀ, ਜਿਵੇਂ LED unit ਆਪਣੇ ਕੋਲੇ 5000 ਰੁਪਏ ਤੋਂ ਸਟਾਰਟ ਹੋ ਜਾਂਦਾ। ਜਿਵੇਂ ਹੁਣ ਇਹ 6500 ਰੁਪਏ ਦਾ LED unit ਹੈ, ਇਹਦੇ 'ਚ ਮਾੜਾ ਮੋਟਾ ਫਰਕ ਹੁੰਦਾ 5000 ਵਾਲੇ ਦਾ, ਜਿਵੇਂ ਆ ਸਾਈਡ ਸਲਫਾਂ ਨਹੀਂ ਹੁੰਦੀਆਂ ਤੇ ਆ ਉੱਪਰ ਵਾਲਾ ਇਹ ਨਹੀਂ ਹੁੰਦਾ।
ਅੱਛਾ ਜੀ, ਅੱਛਾ ਜੀ, ਅੱਛਾ ਜੀ,
5000 ਰੁਪਏ ਤੋਂ ਆਪਣੇ ਕੋਲ LED unit ਸ਼ੁਰੂ ਹੋ ਜਾਂਦਾ। ਕਿਤੇ ਮਤਲਬ ਵੀ ਪੂਰੇ ਪੰਜਾਬ 'ਚ LED unit 5000 ਤੋਂ ਸ਼ੁਰੂ ਕੋਈ ਨਹੀਂ ਕਰਦਾ ਹੈਗਾ।
ਠੀਕ ਹੈ ਜੀ। ਅੱਛਾ ਜੀ, 5000 ਰੁਪਏ ਦੇ ਵਿੱਚ ਹੈ ਇਹ LED panel.
ਜੀ ਸਰ, 5000 ਰੁਪਏ ਦੇ ਵਿੱਚ ਜੀ LED panel ਜੀ।
ਠੀਕ ਹੈ ਜੀ।
ਜਿਵੇਂ ਹੁਣ ਅਲਮੀਰਾ ਆਪਾਂ ਦਿਖਾਈ ਹੋਈ ਸੀ ਤੇ 15,000 ਰੁਪਏ ਦੀ ਹੈ ਸਿਰਫ ਜੀ।
ਅੱਛਾ ਜੀ, ਹਾਂ ਇਹ ਤਾਂ ਦਿਖਾਤੀ ਸੀ 15,000 ਚ ਜੀ। ਇਹ ਅਲਮੀਰਾ ਜੀ।
ਇਹ ਅਲਮੀਰਾ ਕਾਫੀ ਹੈਵੀ ਕੁਆਲਿਟੀ 'ਚ ਤਿਆਰ ਹੋਈ ਹੈ, ਬਹੁਤ ਹੈਵੀ ਬੋਰਡ 'ਚ ਜੀ, 7x5 full size ਹੈਗਾ ਤੇ ਤਕਰੀਬਨ 22-23 ਇੰਚ ਡੂੰਘੀ ਹੈਗੀ।
ਅੱਛਾ ਜੀ, ਅੱਛਾ ਜੀ, ਹਾਂ ਹਾਂ ਹਾਂ, ਠੀਕ ਹੈ ਜੀ।
ਤੇ ਇਹ ਸਰ 22,000 ਰੁਪਏ ਦੀ ਪੈਂਦੀ ਹੈ ਜੀ।
ਠੀਕ ਹੈ ਜੀ ਬਾਈ।
ਡਾਈਨਿੰਗ ਟੇਬਲ ਆਪਣੇ ਕੋਲੇ ਮਤਲਬ ਕਲਾਸਿਕ ਰੇਂਜ, ਵੈਸੇ ਡਾਈਨਿੰਗ ਟੇਬਲ ਆਪਣੇ ਕੋਲ 20,000 ਤੋਂ ਸ਼ੁਰੂ ਹੋ ਜਾਂਦਾ 6 ਕੁਰਸੀਆਂ ਵਾਲਾ।
ਹਾਂਜੀ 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 ਹਾਂਜੀ। ਠੀਕ ਹੈ ਜੀ।
ਜਿਵੇਂ ਹੁਣ ਆਪਣੇ ਕੋਲ 4 ਸੀਟਰ ਆ ਗਿਆ, ਦੇਖੋ ਬਹੁਤ ਅੱਛੀ ਕੁਆਲਿਟੀ ਚ।
ਆ ਸੀ। ਅੱਛਾ ਜੀ, ਹਾਂ, ਇਹਦੇ ਚੇਅਰਸ।
ਇਹਦੇ ਨੀਚੇ ਆ ਨੀਚੇ ਚਲੇ ਜਾਂਦੀਆਂ ਨੇ।
ਅੱਛਾ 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 ਜੀ।
ਇਹ ਟਾਹਲੀ ਦਾ ਹੈਗਾ, ਪੂਰੀ ਟੌਪ ਦੀ ਕੁਆਲਿਟੀ ਚ ਹੈ ਜੀ, ਵਧੀਆ ਪਾਲਿਸ਼ ਹੋਈ ਹੈ।
ਇਹ ਕਿੰਨੇ ਦਾ ਬਾਈ?
ਇਹ 25,000 ਰੁਪਏ ਦਾ ਸੈੱਟ ਹੈ ਸਰ ਜੀ।
25,000 ਰੁਪਏ ਦਾ ਜੀ। ਨਾਲੇ ਮਤਲਬ ਜਦੋਂ ਨਹੀਂ ਵਰਤਣਾ ਤਾਂ ਚੇਅਰਾਂ ਵਿੱਚ ਪਾ ਦਿਓ।
ਹਾਂ, ਕੰਪੈਕਟ ਹੈਗਾ, ਪਿਆ ਬੜਾ ਸੋਹਣਾ ਲੱਗਦਾ। ਇਸ ਤੋਂ ਬਾਅਦ ਇਹ ਡਾਈਨਿੰਗ 'ਚ ਆਪਣੇ ਕੋਲ ਰੇਂਜ ਬਹੁਤ ਆ ਜਾਊਗੀ, ਬਹੁਤ ਡਿਜ਼ਾਈਨ ਹੈ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਜਿਵੇਂ ਆਹ ਆ ਗਿਆ ਦੇਖੋ,
ਅੱਛਾ ਜੀ। ਇਹ ਕੀ ਰੇਂਜ ਚ ਆ ਜਾਂਦੇ ਜੀ?
ਇਹ ਆਪਾਂ ਸ਼ੀਸ਼ੇ ਨਾਲ ਲੈਂਦੇ ਆ ਤਾਂ ਤਕਰੀਬਨ 45 ਤੋਂ 50,000 ਦੇ ਕਰੀਬ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਅਗਰ ਮਾਰਬਲ ਚ ਆ ਗਏ, ਜਿਵੇਂ ਹੁਣ ਆਹ ਮਾਰਬਲ ਚ ਆ ਗਿਆ, 3.5 ਫੁੱਟ ਦਾ ਆ ਗਿਆ, ਉਹ ਆ ਗਿਆ, ਆਹ ਡਿਜ਼ਾਈਨ ਆ ਗਿਆ।
ਹਾਂਜੀ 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 ਹਾਂਜੀ। ਠੀਕ ਹੈ ਜੀ।
ਡਿਜ਼ਾਈਨ ਆਪਣੇ ਕੋਲ ਤਕਰੀਬਨ 10 ਡਿਜ਼ਾਈਨ ਦੇ ਕਰੀਬ ਇਹਦੇ ਤਿਆਰ ਰਹਿੰਦੇ ਨੇ ਹੈਵੀ ਰੇਂਜ ਚ।
ਅੱਛਾ ਅੱਛਾ ਜੀ।
ਮੰਨ ਲਓ 50-55 ਹਜ਼ਾਰ ਦੀ ਰੇਂਜ ਦੇ ਕਰੀਬ ਕਰੀਬ ਮਿਲ ਜਾਂਦੇ ਨੇ।
50 55।
20,000 ਤੋਂ ਡਾਈਨਿੰਗ ਟੇਬਲ ਸਟਾਰਟ ਹੋ ਜਾਂਦਾ ਸ਼ੀਸ਼ੇ ਵਾਲਾ ਜੀ।
ਓਕੇ ਓਕੇ। ਠੀਕ ਹੈ ਜੀ, ਠੀਕ ਹੈ ਜੀ।
ਸਰ
ਮੇਨ ਭਰਾਵਾਂ ਦੀ ਯੂਨੀਕਨੈਸ ਆ ਜਿਹੜੀ ਹੈ ਨਾ ਗੁਰਪ੍ਰੀਤ ਹੋਰਾਂ ਦੀ, GS furniture Sangrur ਵਾਲਿਆਂ ਦੀ, ਉਹ ਹੈ 31,000 ਰੁਪਏ ਦੇ ਵਿੱਚ ਕੰਬੋ ਪੈਕ ਹੈ ਨਾ ਬਾਈ।
ਕੰਬੋ ਪੈਕ ਜੀ। ਜੀ ਸਰ,
ਕੋਈ ਨਹੀਂ ਦੇ ਰਿਹਾ ਪੰਜਾਬ ਦੇ ਵਿੱਚ। ਤੇ 6500 ਦਾ ਜਿਹੜਾ ਸੋਫਾ 5 ਸੀਟਰ, ਇਹ ਬਾਈਆਂ ਦੀ ਯੂਨੀਕਨੈਸ ਹੈ।
5 ਸੀਟਰ ਸੋਫਾ ਜੀ 6500 ਰੁਪਏ।
ਇਸ ਤੋਂ ਸਸਤਾ ਮੈਨੂੰ ਆਲ ਪੰਜਾਬ 'ਚ ਹੈ ਨਹੀਂਗਾ, ਲੱਗਦਾ ਕੀ ਹੈ ਨਹੀਂਗਾ।
ਨਹੀਂ ਹੈਗਾ ਜੀ। ਜੀ ਨਹੀਂ ਹੈਗਾ ਜੀ।
ਤੇ ਬਹੁਤ ਰੀਜ਼ਨੇਬਲ ਘੱਟ ਰੇਟ ਨੇਗੇ ਦੋਸਤੋ। ਨੇੜੇ ਤੇੜੇ ਵਾਲੇ ਜਿਵੇਂ ਮਾਨਸਾ, ਪਟਿਆਲਾ, ਸਾਰੇ ਨੇੜੇ ਨੇੜੇ ਸ਼ਹਿਰਾਂ ਵਾਲੇ ਜ਼ਰੂਰ, ਬਰਨਾਲਾ ਤੇ ਜ਼ਰੂਰ ਇੱਥੋਂ ਫਾਇਦਾ ਉਠਾ ਸਕਦੇ ਆ।
ਮਾਨਸਾ, ਪਟਿਆਲਾ, ਬਰਨਾਲਾ, ਮਲੇਰਕੋਟਲਾ ਹਨਾ, ਲੁਧਿਆਣੇ ਤੱਕ ਮਤਲਬ ਜੀ।
ਵਧੀਆ।
31,000 ਵਾਲੇ ਸਾਨੂੰ ਕੰਬੋ ਪੈਕ ਦਾ ਬਹੁਤ ਵਧੀਆ ਹੰਗਾਰਾ ਮਿਲਿਆ। ਮੰਤਲਬ ਤੁਸੀਂ ਐਂ ਲਓ ਵੀ ਸਾਤੋਂ ਹਰਿਆਣਾ, ਰਾਜਸਥਾਨ ਤੱਕ ਵੀ ਲੋਕ ਸਮਾਨ ਲੈ ਕੇ ਗਏ ਨੇ।
ਠੀਕ ਹੈ ਜੀ, ਠੀਕ ਹੈ ਬਾਈ।
ਲੋਕਾਂ ਨੇ ਐ ਨਹੀਂ ਪਰਵਾਹ ਕਰੀ ਵੀ ਸਾਨੂੰ ਇੰਨਾ ਕਿਰਾਇਆ ਪੈ ਰਿਹਾ।
ਹਾਂਜੀ ਹਾਂਜੀ।
ਇੰਨਾ ਕਿਰਾਇਆ ਪਾ ਕੇ ਵੀ ਲੋਕਾਂ ਨੂੰ 8-8 ਹਜ਼ਾਰ ਰੁਪਏ ਕਿਰਾਇਆ ਪਾ ਕੇ ਵੀ ਘਰੇ ਚੀਜ਼ ਸਸਤੀ ਪਹੁੰਚਦੀ ਸੀਗੀ।
ਸਸਤਾ ਸਸਤਾ ਪਹੁੰਚਦਾ ਜੀ।
ਹਾਂ ਜੀ ਹਾਂ।